ਤੇ ਵੱਡੀ ਖਬਰ ਸਾਹਮਣੇ ਆ ਰਹੀ ਹੈ, ਕਾਂਗਰਸ ਨੂੰ ਇੱਕ ਝਟਕਾ ਹੋਰ ਲੱਗ ਸਕਦਾ ਹੈ। ਮੁਹਿੰਦਰ ਸਿੰਘ ਕੇਪੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਕਾਂਗਰਸ ਲਈ ਜਿਹੜਾ ਵੱਡਾ ਝਟਕਾ ਹੈ, ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਨੇ ਮੁਹਿੰਦਰ ਸਿੰਘ ਕੇਪੀ, ਕਾਂਗਰਸ ਸਰਕਾਰ ਦੇ ਵਿੱਚ ਦੋ ਵਾਰ ਮੰਤਰੀ ਰਹਿ ਚੁੱਕੇ ਨੇ ਅਤੇ ਕਾਂਗਰਸ ਨੂੰ ਲਗਾਤਾਰ ਝਟਕੇ ਲੱਗਦੇ ਜਾ ਰਹੇ ਨੇ। ਕਾਂਗਰਸ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ। ਹੁਣ ਮੁਹਿੰਦਰ ਸਿੰਘ ਕੇਪੀ ਜੋ ਦੋ ਵਾਰ ਮੰਤਰੀ ਰਹਿ ਚੁੱਕੇ ਨੇ, ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਵੀ ਰਹੇ ਨੇ, ਇਹ ਹੁਣ ShiromaniAkalidal ਜੁਆਇਨ ਕਰ ਸਕਦੇ ਨੇ। ਕਾਂਗਰਸ ਨੂੰ ਲਗਾਤਾਰ ਝਟਕੇ ਲੱਗਦੇ ਜਾ ਰਹੇ ਨੇ। ਚੋਣਾਂ ਤੋਂ ਪਹਿਲਾਂ ਜੋ ਕਾਂਗਰਸ ਨੂੰ ਇਹ ਝਟਕੇ ਲੱਗ ਰਹੇ ਨੇ, ਇੱਕ ਪਾਸੇ ਜਿਸ ਤਰ੍ਹਾਂ ਕਾਂਗਰਸ ਦੇ ਵਿੱਚ ਪੰਜਾਬ ਦੇ ਜਿਹੜੇ ਉਮੀਦਵਾਰ ਨੇ ਉਹ ਬਗਾਵਤ ਕਰ ਰਹੇ ਨੇ, ਤਾਂ ਕਾਂਗਰਸ ਦੇ ਮੰਤਰੀ ਵੀ ਪਾਰਟੀ ਛੱਡ ਰਹੇ ਨੇ। ਦਲਜੀਤ ਸਾਡੇ ਸਹਿਯੋਗੀ ਫੋਨ ਲਾਈਨ ਤੇ ਜੁੜ ਚੁੱਕੇ ਨੇ। ਦਲਜੀਤ, ਕਿਹਾ ਜਾ ਰਿਹਾ ਕਿ ਕਾਂਗਰਸ ਦੇ ਇੱਕ ਹੋਰ ਲੀਡਰ ਪਾਰਟੀ ਛੱਡ ਸਕਦੇ ਨੇ, ਕੀ ਜਾਣਕਾਰੀ ਹੈ?
ਬਿਲਕੁਲ ਗੋਪਾਲ ਜੀ, ਦੇਖਿਆ ਜਾਵੇ ਤਾਂ ਮੁਹਿੰਦਰ ਸਿੰਘ ਕੇਪੀ ਕਹਿ ਸਕਦੇ ਕਿ ਇੱਕ ਦਿੱਗਜ ਨੇਤਾ ਨੇ, ਜਲੰਧਰ ਹਲਕੇ ਤੋਂ ਪਹਿਲਾਂ ਪੰਜਾਬ ਕਾਂਗਰਸ ਦੇ ਪ੍ਰਧਾਨ ਵੀ ਰਹਿ ਚੁੱਕੇ ਨੇ, ਦੋ ਹਜ਼ਾਰ ਨੌ ਦੇ ਵਿੱਚ ਲੋਕ ਸਭਾ ਚੋਣ ਵੀ ਜਿੱਤ ਚੁੱਕੇ ਨੇ ਤੇ ਨਾਲ ਹੀ ਤਿੰਨ ਵਾਰ ਵਿਧਾਇਕ ਰਹਿ ਚੁੱਕੇ ਨੇ ਤੇ ਦੋ ਵਾਰ ਜੋ ਮੰਤਰੀ ਰਹਿ ਚੁੱਕੇ ਨੇ। ਯੂਥ ਅਤੇ ਸਪੋਰਟਸ ਦਾ ਜੋ ਮਹਿਕਮਾ ਇਹਨਾਂ ਦੇ ਕੋਲ ਰਿਹਾ ਅਤੇ ਪਿਤਾ ਵੀ ਕਹਿ ਸਕਦਾ ਕਿ ਪਿਤਾ ਵੀ ਪੰਜ ਵਾਰ ਤਕਰੀਬਨ ਵਿਧਾਇਕ ਰਹਿ ਚੁੱਕੇ ਨੇ। ਇੱਕ ਵੱਡਾ ਕਹਿ ਸਕਦੇ ਕਿ ਸਿਆਸੀ ਪਰਿਵਾਰ ਦੇ ਵਿੱਚੋਂ ਨਿਕਲੇ ਹੋਏ ਨੇ ਮੁਹਿੰਦਰ ਸਿੰਘ ਕੇਪੀ ਅਤੇ ਅੱਜ ਚਰਚਾ ਇਹ ਚੱਲ ਰਹੀ ਹੈ ਕਿ ਮਹਿੰਦਰ ਕੇਪੀ ਹੁਣ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਸਕਦੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਜੋ ਸ਼੍ਰੋਮਣੀ ਅਕਾਲੀ ਦਲ ਦਾ ਮੀਡੀਆ ਵਿੰਗ ਉਹਨਾਂ ਵੱਲੋਂ ਵੀ ਇੱਕ ਇਨਫੋਰਮੇਸ਼ਨ ਸਾਂਝੀ ਕੀਤੀ ਗਈ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅੱਜ ਉਹਨਾਂ ਨੂੰ ਉਹਨਾਂ ਦੇ ਘਰ ਮਿਲਣ ਜਾ ਰਹੇ ਨੇ ਅਤੇ ਸੁਬਾਹ ਤੋਂ ਹੀ ਚਰਚਾ ਇਹ ਬਣੀ ਹੋਈ ਸੀ ਕਿ ਮਹਿੰਦਰ ਕੇਪੀ ਕਿਤੇ ਨਾ ਕਿਤੇ ਕਾਂਗਰਸ ਤੋਂ, ਪੰਜਾਬ ਕਾਂਗਰਸ ਤੋਂ ਖਫਾ ਨਜ਼ਰ ਆ ਰਹੇ ਨੇ ਅਤੇ ਹੁਣ ਹੋ ਸਕਦਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਅੱਜ ਪੱਲਾ ਫੜਨਗੇ। ਤੇ ਜਾਣਕਾਰੀ ਇਹ ਵੀ ਹੈ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਅਗਵਾਈ ਦੇ ਵਿੱਚ ਉਹ ਅੱਜ ਸ਼੍ਰੋਮਣੀ ਅਕਾਲੀ ਦਲ ਜਲੰਧਰ ਤੋਂ ਜਿਹੜੀ ਕਿ ਜੁਆਇਨ ਕੀਤੀ ਜਾਵੇਗੀ। ਜਿਸ ਤਰੀਕੇ ਨਾਲ ਪਵਨ ਕੁਮਾਰ ਟੀਨੂ ਸੀਗੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਈ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ, ਹੁਣ ਮਹਿੰਦਰ ਕੇਪੀ ਦੀ ਚਰਚਾ ਲਗਾਤਾਰ ਬਣੀ ਹੋਈ ਆ। ਹੋ ਸਕਦਾ ਕਿ ਅੱਜ ਅਗਰ ਜੁਆਇਨਿੰਗ ਕੀਤੀ ਜਾਂਦੀ ਆ ਤਾਂ ਹੋ ਸਕਦਾ ਕਿ ਉਹਨਾਂ ਨੂੰ ਜਲੰਧਰ ਹਲਕੇ ਤੋਂ ਜਾਂ ਉਸ ਦੁਆਬੇ ਦੇ ਕਿਸੇ ਹਲਕੇ ਤੋਂ ਲੋਕ ਸਭਾ ਦੇ ਵਜੋਂ ਉਹਨਾਂ ਨੂੰ ਉਮੀਦਵਾਰੀ ਦਿੱਤੀ ਜਾ ਸਕਦੀ ਹੈ। ਅੱਜ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਮਿਲਣ ਜਾ ਰਹੇ ਨੇ ਅਤੇ ਜਲਦ ਹੀ ਅੱਜ ਉਹਨਾਂ ਦੀ ਜੁਆਇਨਿੰਗ ਹੋਈ। ਤਕਰੀਬਨ ਢਾਈ ਕੁ ਵਜੇ ਦਾ ਇਹ ਸਮਾਂ ਰੱਖਿਆ ਗਿਆ ਤੇ ਢਾਈ ਘਰ ਮਿਲਣ ਜਾਣਗੇ ਅਤੇ ਉੱਥੇ ਹੀ ਉਹਨਾਂ ਦੀ ਜੁਆਇਨਿੰਗ ਹੋਵੇਗੀ। ਜੀ ਗੋਪਾਲ,
ਦਲਜੀਤ ਦਲਜੀਤ ਕੀ ਕਾਰਨ ਜਿਹੜਾ ਦੱਸਿਆ ਜਾ ਰਿਹਾ, ਮੁੱਖ ਤੌਰ ਤੇ ਕੀ ਕਾਰਨ ਸਮਝਿਆ ਜਾਵੇ ਕਿ ਕੇਪੀ ਸਾਹਿਬ ਇਹ ਕਾਂਗਰਸ ਪਾਰਟੀ ਛੱਡ ਕੇ ਅਕਾਲੀ ਦਲ ਜੁਆਇਨ ਕਰ ਰਹੇ ਨੇ?
ਗੋਪਾਲ, ਜੇ ਦੇਖਿਆ ਜਾਵੇ ਤਾਂ ਜਿਸ ਤਰੀਕੇ ਦੇ ਨਾਲ ਹਜੇ ਤੱਕ ਕੋਈ ਪੁਖਤਾ ਜਾਣਕਾਰੀ ਇਸ ਬਾਬਤ ਨਹੀਂ ਹੈ, ਪਰ ਜਿਸ ਤਰੀਕੇ ਨਾਲ ਜਿੰਨੇ ਵੀ ਪਹਿਲਾਂ ਕਾਂਗਰਸ ਦੇ ਆਗੂ, ਕਹਿ ਸਕਦੇ ਕਿ ਵੱਡੇ ਆਗੂ, ਜਿਨ੍ਹਾਂ ਵੱਲੋਂ ਭਾਵੇਂ ਟਿਕਟਾਂ ਮਿਲ ਚੁੱਕੀਆਂ ਸੀ ਕਾਂਗਰਸ ਵੱਲੋਂ, ਜਿੰਨੇ ਟਿਕਟਾਂ ਪੱਕੀਆਂ ਸੀ, ਭਾਵੇਂ ਰਵਨੀਤ ਬਿੱਟੂ ਨੇ ਅਤੇ ਕਹਿ ਸਕਦੇ ਕਿ ਬੇਅੰਤ ਸਿੰਘ ਦੇ ਪਰਿਵਾਰ ਸੀ, ਵੱਡਾ ਕਾਂਗਰਸ ਦਾ ਪਰਿਵਾਰ ਸੀਗਾ, ਗੱਲ ਇਹੀ ਸਾਹਮਣੇ ਆ ਰਹੀ ਹੈ ਕਿ ਕਿਤੇ ਨਾ ਕਿਤੇ ਕਾਂਗਰਸ ਦੀ ਲੀਡਰਸ਼ਿਪ ਤੋਂ ਖਫਾ ਨੇ ਅਤੇ ਕਾਂਗਰਸ ਦੀ ਲੀਡਰਸ਼ਿਪ ਤੇ ਸਵਾਲ ਖੜੇ ਕਰ ਰਹੇ ਨੇ। ਇਸ ਵਿਚਕਾਰ ਹੋ ਸਕਦਾ ਕਿ ਕੇਪੀ ਹੋਰਾਂ ਦੀ ਵੀ ਕੋਈ ਇਸ ਤਰੀਕੇ ਦੀ ਹੀ ਕੋਈ ਸਟੇਟਮੈਂਟ ਹੋ ਸਕਦੀ ਹੈ, ਜਾਂ ਹੋ ਸਕਦਾ ਕਿ ਕੋਈ ਹੋਰ ਕਾਰਨ ਹੋ ਸਕਦਾ ਹੈ ਕਿ ਜਿਸ ਤਰੀਕੇ ਨਾਲ ਜਲੰਧਰ ਤੋਂ ਚਰਨਜੀਤ ਚੰਨੀ ਹੋਰਾਂ ਨੂੰ ਟਿਕਟ ਦਿੱਤੀ ਗਈ ਆ, ਚੌਧਰੀ ਸੰਤੋਖ ਸਿੰਘ ਦਾ ਪਰਿਵਾਰ ਵੀ ਖਫਾ ਨਜ਼ਰ ਆਇਆ, ਕਰਨਜੀਤ ਚੌਧਰੀ ਉਹਨਾਂ ਵੱਲੋਂ ਵੀ ਭਾਜਪਾ ਜੁਆਇਨ ਕੀਤੀ ਗਈ ਹੈ। ਕਿਤੇ ਨਾ ਕਿਤੇ ਹੋ ਸਕਦਾ ਹੈ ਕਿ ਉਮੀਦਵਾਰਾਂ ਦਾ ਉਮੀਦਵਾਰਾਂ ਦੀ ਕਹਿ ਸਕਦੇ ਕਿ ਆਸ ਹਰ ਕਿਸੇ ਨੂੰ ਹੁੰਦੀ ਹੈ, ਹਰ ਕਿਸੇ ਦਿੱਗਜ ਕੈਂਡੀਡੇਟ ਨੂੰ ਹੁੰਦੀ ਹੈ, ਭਾਵੇਂ ਪਾਰਟੀ ਦੇ ਵਿੱਚ ਲੰਮਾ ਸਮਾਂ ਬਿਤਾਇਆ।
ਜੀ ਜੀ ਸ਼ੁਕਰੀਆ ਦਲਜੀਤ ਜੀ। ਜੀ ਸ਼ੁਕਰੀਆ ਦਲਜੀਤ ਤਮਾਮ ਜਾਣਕਾਰੀ ਦੇ ਲਈ। ਤਾਂ ਮਹਿੰਦਰ ਸਿੰਘ ਕੇਪੀ ਵੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਕਾਂਗਰਸ ਨੂੰ ਇੱਕ ਵੱਡਾ ਝਟਕਾ ਲੱਗਣ ਜਾ ਰਿਹਾ। ਕਾਂਗਰਸ ਦੇ ਕਈ ਜਿਹੜੇ ਨੇਤਾ ਨੇ, ਸੀਨੀਅਰ ਨੇਤਾ ਨੇ, ਜਿਹੜੇ ਲੰਮੇ ਸਮੇਂ ਤੋਂ ਕਾਂਗਰਸ ਨਾਲ ਜੁੜ ਚੁੱਕੇ ਸੀ, ਉਹਨਾਂ ਨੇ ਵੀ ਪਾਰਟੀ ਛੱਡੀ ਹੈ ਅਤੇ ਹੋਰ ਪਾਰਟੀਆਂ ਦੇ ਵਿੱਚ ਸ਼ਾਮਲ ਹੋ ਗਏ ਨੇ। ਤਾਂ ਦੇਖਣਾ ਹੋਵੇਗਾ ਇੱਕ ਹੋਰ ਝਟਕਾ ਕਾਂਗਰਸ ਨੂੰ ਲੱਗੇਗਾ ਜਾਂ ਨਹੀਂ।